ਹੈ ਸ਼ੇਰੇ ਪੰਜਾਬ ਸਪੋਰਟ ਜਿਹੜੀ ਆ ਉਹ
ਸਾਡੇ ਮੇਨ ਸਪਾਂਸਰ ਜੀ
ਜਗਦੀਪ ਖਿੱਲਣ ਜੀ, ਸਰਦਾਰ।
ਮੈਂ ਡੀਪ ਹੀ ਮਾਰ ਲੈਣਾ, ਡੀਪ ਲਾਈ ਮਾਰ ਲੈਣਾ।
ਸ਼ਕਰਪੁਰੀ ਹੈ ਆ, ਸ਼ਕਰਪੁਰੀ ਹੈ, ਜਿਹਨੇ ਗੁੱਟ ਫੜ ਕੇ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਲਈ, ਸ਼ਕਰਪੁਰ ਦੇ ਲਈ ਅੰਕ ਦਾ ਵਾਧਾ ਕਰ ਗਿਆ ਹੈ। ਭਾਈ ਮੁੰਡੇ ਕਲਾਰਾਂ ਨੇ ਕਿੱਥੇ ਵੀ? ਕਲਾਰਾਂ ਦੀ ਟੀਮ ਵੇਟ 55 ਕਿਲੋ। ਟੀਮਾਂ ਨੂੰ ਬੇਨਤੀ ਹੋਈ, ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣ। ਕਬੱਡੀ ਪੈਂਦੀ ਤੇ ਮਲਕੀਤ ਗੱਲ ਕਰ ਰਹੇ ਹੈ।
ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਗੱਭਰੂ ਨੇ ਪਾਈ ਹੈ ਸ਼ਕਰਪੁਰੀਏ ਨੇ, ਪਰ ਨੰਬਰ ਸ਼ਕਰਪੁਰ ਵਾਲਾ। ਕੁਲਾਰਾ ਵਰਸਸ ਭਾਣੋ ਲੰਗਾ 55 ਕੇਜੀ ਦਾ ਖੇਡਿਆ ਜਾਣਾ। ਇਹ ਵੀ ਟੀਮਾਂ ਸਾਡਾ ਸਾਥ ਦਿਓ। ਅੱਜ ਕਹਿੰਦੇ ਭਾਰ ਵਰਗ ਦੇ ਮੁਕਾਬਲੇ 55 ਕੇਜੀ ਤੇ 65 ਕੇਜੀ ਦੇ ਮੁਕਾਬਲੇ ਕਰਵਾਏ ਜਾਣਗੇ। ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ ਕਬੱਡੀ, ਕਰਦਾ ਗੱਭਰੂ ਟਰਾਈ, ਬੱਲੇ ਬੱਲੇ ਕਰਾਈ ਜਾਂਦੇ ਨੇ ਕਹਿੰਦੇ ਖੇਡ ਮੈਦਾਨ ਦੇ ਵਿੱਚ। ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ, ਲੱਖਾ ਦੁੱਲਾ ਦੇ ਕੋਲ ਜੀਤਾ।
ਦੇ ਮੁੰਡੇ ਕਿੱਥੇ ਵੀ? ਕਲਾਰਾਂ ਦੀ ਟੀਮ, ਕਲਾਰਾਂ ਦੇ ਆ ਗਏ ਮੁੰਡੇ? ਕਲਾਰਾਂ ਦੀ ਟੀਮ ਦੇ ਖਿਡਾਰੀ ਆ ਜਾਓ। ਨਾਲ ਹੀ ਭਾਣੋ ਲੰਗਾ ਤੇ ਕਲਾਰਾਂ ਹੈ ਤੇ ਘੁਮਿਆਰੇ ਦੀ ਟੀਮ ਦੇ ਅਲੀ ਆ ਗਏ। ਘੁਮਿਆਰੇ ਵਾਲੇ ਮੁੰਡੇ, ਘੁਮਿਆਰੇ ਵਾਲੇ ਆ ਗਏ। ਤੇ ਬੇਲਾ ਕੋਠੀ ਵਾਲੇ ਕਿੱਥੇ ਜੀ? ਬੇਲਾ ਕੋਠੀ, ਬੇਲਾ ਕੋਠੀ ਦੇ ਖਿਡਾਰੀ, ਉਹ ਬੇਲਾ ਕੋਠੀ ਵਾਲੇ ਮੁੰਡੇ, ਬੇਲਾ ਕੋਠੀ ਦੀ ਟੀਮ ਦੇ ਖਿਡਾਰੀ ਵੇਟ ਹੋ ਗਏ, ਮੈਚ ਖੇਡਿਆ ਜਾਵੇਗਾ। ਤੇ ਕਲਾਰਾਂ ਤੇ ਭਾਣੋ ਲੰਗਾ, ਲਾਸਟ 1 ਮਿੰਟ ਦਾ ਸਮਾਂ ਹੈ। ਕਲਾਰਾਂ ਤੇ ਭਾਣੋ ਲੰਗੇ ਦੀ ਟੀਮ ਨੂੰ ਚੱਲਦਾ ਮੈਚ ਟੀਮ ਆ ਗਈ, ਠੀਕ ਹੈ, ਨਹੀਂ ਤਾਂ ਟੀਮ ਜਿਹੜੀ ਹੈ ਉਹ ਕੱਟੀ ਜਾਊਗੀ। ਬਾਈ ਕੇ ਪਾਸੇ ਟੀਮ ਹੈ ਭਾਣੋ ਲੰਗਾ ਹੈ, ਨਾਲ ਹੀ ਘੁਮਿਆਰਾ ਤੇ ਬੇਲਾ ਕੋਠੀ, ਕਾਲਮਾ ਤੇ ਮੋਖਾ, ਇਹ ਵੀ ਟੀਮ ਆ ਜਾਣ। ਕਾਲਮਾ ਤੇ ਦੂਜੇ ਪਾਸੇ ਮੋਖੇ ਦੀ ਟੀਮ ਹੈ, ਇਹ ਵੀ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਇੱਕ ਪਾਸੇ ਕਾਲਮਾ ਤੇ ਦੂਜੇ ਪਾਸੇ ਟੀਮ ਹੈ ਮੋਖੇ ਪਾਉਂਦੇ ਮੇਰੇ ਵੀਰੋ। ਨਾਲ ਹੀ ਸੈਦੋਵਾਲ ਹੈ ਤੇ ਅਲਾਵਲਪੁਰ ਦੀ ਟੀਮ ਵੀ ਤਿਆਰੀ ਕਰੇ, ਪਾਤੜ ਕਲਾਂ।
ਮੇਰੇ ਬੋੜੇ ਦੀ ਟੀਮ ਨੇ ਚੋਟੀ ਦਾ ਨੰਬਰ ਗਿਣ ਚੁੱਕਿਆ ਹੈ। ਲਓ ਖੇਡ ਮੈਦਾਨ ਦੇ ਵਿੱਚ ਇਹ ਹੈ ਸ਼ੱਕਰਪੁਰੀਆ, ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਪੈਂਦੀ ਹੈ ਕਬੱਡੀ, ਵੇਖਦਾ ਦਿਆਲਪੁਰ ਖੜ ਖੜ ਕੇ, ਕੌਣ ਲਾਊ ਜੱਫੇ।
ਸਰਪੰਚ ਪਿੰਡ ਦਿਆਲਪੁਰ, ਜ਼ਿਲ੍ਹਾ ਜਲੰਧਰ। ਇਹ ਸੱਤਵਾਂ ਕਬੱਡੀ ਟੂਰਨਾਮੈਂਟ ਜੀ, ਹੋਲਾ ਮਹੱਲਾ, ਬਹੁਤ ਧੂਮ ਧਾਮ ਨਾਲ ਹਰ ਸਾਲ ਕਰਾਇਆ ਜਾਂਦਾ ਹੈ। ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ, NRI ਸਹਿਯੋਗ ਦੇ ਨਾਲ, ਸਾਰੇ ਲਾਗੇ ਲਾਗੇ ਪਿੰਡਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਕੀਤਾ ਜਾਂਦਾ ਜੀ।
ਇਹਦੇ ਵਿੱਚ ਜਿਹੜੇ ਕਬੱਡੀ ਭਲਵਾਨ ਆਏ, ਲੋਕਲ ਹੈ ਕਿ ਬਾਹਰਲੇ?
ਹਾਂਜੀ।
ਕਬੱਡੀ ਭਲਵਾਨ ਜਿਹੜੇ ਆਏ, ਇਹ ਲੋਕਲ ਹੈ ਕਿ ਬਾਹਰਲੇ?
ਨਹੀਂ ਜੀ, ਬਾਹਰੋਂ ਸਾਰੇ ਤਰੀਕੇ, ਬਾਹਰਲੇ ਜ਼ਿਆਦਾ, ਸਾਡੇ ਪਿੰਡ ਦੇ 8-10 ਮੁੰਡੇ ਉਹ ਵੀ ਖੇਡਦੇ ਆ, ਬਾਹਰੋਂ ਬਹੁਤ ਆਏ ਹੋਏ ਜੀ ਮੁੰਡੇ। ਠੀਕ ਹੈ ਜੀ।
ਜਿੱਦਾਂ ਕਿ ਬਾਬਾ ਜੀ, ਦੇਖ ਲਓ, ਅੱਜ ਕੱਲ੍ਹ ਜਿਹੜੀ ਨਵੀਂ ਜਨਰੇਸ਼ਨ ਨਸ਼ਿਆਂ ਦੇ ਖਿਲਾਫ ਜਿਹੜੀ ਗੱਲ ਆ ਰਹੀ ਹੈ, ਤੁਸੀਂ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ।
ਹਾਂਜੀ, ਉਹ ਨਸ਼ੇ ਦੇ ਖਿਲਾਫ ਤਾਂ ਸਾਰੇ ਪਿੰਡ ਪਿੰਡ ਵਿੱਚ ਹੀ ਹੈਗਾ ਜੀ, ਹਰੇਕ ਪਿੰਡ ਵਿੱਚ ਨਸ਼ੇ ਦਾ ਤਾਂ ਬੜਾ ਜ਼ੋਰ ਆ, ਪਰ ਸਾਡੇ ਪਿੰਡ ਵਿੱਚ ਬਾਬਾ ਜੀ ਨੇ ਬਹੁਤ ਸਖਤਾਈ ਕੀਤੀ ਹੋਈ ਹੈ। ਨਸ਼ਾ ਵੇਚਣਾ ਤਾਂ ਬੜੀ ਦੂਰ ਦੀ ਗੱਲ, ਵੜਨ ਹੀ ਨਹੀਂ ਦਿੱਤਾ ਸਾਡੇ ਪਿੰਡ ਦੇ ਵਿੱਚ।
ਹਾਂਜੀ ਬਾਬਾ ਜੀ, ਹਾਂਜੀ ਬਾਬਾ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਂ ਜੋਗਾ ਸਿੰਘ ਜੀ।
ਸਰ, ਜੋ ਅੱਜ ਕੁਸ਼ਤੀ ਮੁਕਾਬਲਾ ਹੋ ਰਿਹਾ, ਉਹਦੇ ਬਾਰੇ ਮਾੜਾ ਦੱਸੋ।
ਹਾਂਜੀ, ਮੈਂ ਜੋ ਗੁਰਦੁਆਰਾ ਬੀਬੀ ਭਾਨੀ ਜੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਇੱਕ ਅਰਜ਼ ਕਰਦਾ, ਜੋ ਅੱਜ ਪਿੰਡ ਦਿਆਲਪੁਰ ਦੇ ਵਿੱਚ 7ਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ ਹੈ, ਉਸ ਦੇ ਵਿੱਚ ਜੋ ਇਲਾਕਾ ਨਿਵਾਸੀ ਪਿੰਡ ਦਿਆਲਪੁਰ ਦੇ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਸਹਿਯੋਗ ਨਾਲ ਇਹ ਜੋ ਟੂਰਨਾਮੈਂਟ ਚੱਲ ਰਿਹਾ ਹੈ ਜੀ। ਔਰ ਇੱਥੇ 35 ਕਿਲੋ ਤੋਂ ਲੈ ਕੇ 55 ਕਿਲੋ, 65 ਕਿਲੋ ਦੇ ਤੱਕਰ ਵੀ, ਔਰ ਇਸ ਤੋਂ ਬਾਅਦ ਓਪਨ ਦੀਆਂ ਟੀਮਾਂ ਵੀ ਪੁੱਜ ਰਹੀਆਂ ਹਨ।
ਤੇ ਬਾਬਾ, ਜਿਹੜੇ ਬੜੇ ਖਿਡਾਰੀ ਆਏ ਨੇ, ਇਹ ਲੋਕਲ ਖਿਡਾਰੀ ਨੇ ਕਿ ਬਾਹਰੋਂ ਵੀ ਆਏ ਨੇ?
ਨਹੀਂ ਜੀ, ਇਹ ਲੋਕਲ ਵੀ ਸਾਡੇ ਪਿੰਡ ਦੇ ਵੀ ਖਿਡਾਰੀ ਹਨ ਔਰ ਬਾਹਰ ਦੇ ਵੀ ਖਿਡਾਰੀ ਹਨ। ਇਹ ਓਪਨ ਦੀਆਂ ਟੀਮਾਂ ਜੋ ਕਲੱਬਾਂ ਦੀਆਂ ਟੀਮਾਂ ਹਨ, ਉਹ ਸਾਰੇ ਖਿਡਾਰੀ ਇੱਥੇ ਪੁੱਜ ਰਹੇ ਹਨ। ਅੱਜ ਇਸ ਟੂਰਨਾਮੈਂਟ ਦਾ ਪਹਿਲਾ ਦਿਨ ਹੈ। 21 ਤਰੀਕ ਔਰ 22 ਤਰੀਕ ਨੂੰ ਜੋ ਫਾਈਨਲ ਓਪਨ ਦੇ ਮੈਚ ਵੀ ਸਾਰੇ ਕਰਾਏ ਜਾਣਗੇ ਜੀ।
ਤੇ ਬਾਬਾ ਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਜੋ ਜਿਹੜੀ ਨਵੀਂ ਜਨਰੇਸ਼ਨ ਹੈ, ਜੋ ਨਸ਼ਿਆਂ ਦੇ ਜ਼ਿਆਦਾ ਦਲਦਲ ਵਿੱਚ ਫਸੀ ਜਾ ਰਹੀ ਹੈ, ਤੁਸੀਂ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਕਿ ਨਸ਼ਿਆਂ ਤੋਂ ਦੂਰ ਕਰਨ ਲਈ ਜੋ ਇਹ ਉਪਰਾਲੇ ਕੀਤੇ ਜਾ ਰਹੇ ਨੇ, ਜੋ ਉਹਨਾਂ ਨੂੰ ਯੁਵਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੋ ਨਵੀਂ ਜਨਰੇਸ਼ਨ ਆ, ਉਹਨਾਂ ਦੇ ਬਾਰੇ ਹੀ ਇਹ ਸਭ ਕੁਝ ਜੋ ਰਲ ਮਿਲ ਕੇ ਸਾਰੀ ਪੰਚਾਇਤ ਔਰ ਨਗਰ ਨਿਵਾਸੀ ਕਰ ਰਹੇ ਹਨ, ਕਿਉਂ ਅੱਜ ਕੱਲ੍ਹ ਜੋ ਨਸ਼ਿਆਂ ਦਾ ਦਰਿਆ ਚੱਲ ਰਿਹਾ ਹੈ, ਇਹਦੇ ਵਿੱਚ ਨਵੀਂ ਜਨਰੇਸ਼ਨ ਬਹੁਤ ਖੁੱਭ ਰਹੀ ਆ। ਉਹਨਾਂ ਦੇ ਸਦਕਾ ਜੇ ਅਸੀਂ ਬੱਚਿਆਂ ਨੂੰ ਇਸ ਪਾਸੇ ਵੱਲ ਪਾਵਾਂਗੇ ਤਾਂ ਉਹ ਮਾੜਿਆਂ ਕੰਮਾਂ ਵੱਲ ਨਹੀਂ ਜਾਣਗੇ। ਜੋ ਨਸ਼ਿਆਂ ਦੇ ਵਿੱਚੋਂ ਰਹਿਤ ਰਹਿ ਕੇ ਆਪਣੇ ਹੋਰ ਕੰਮਾਂ ਕਾਰਾਂ ਕਾਰਜਾਂ ਦੇ ਵਿੱਚ ਆਪਣੀ ਸਫਲਤਾ ਪ੍ਰਾਪਤ ਕਰ ਸਕਣਗੇ ਔਰ ਗੇਮਾਂ ਦੇ ਵਿੱਚ ਉੱਭਰ ਕੇ ਅੱਗੇ ਆਉਣਗੇ ਜੀ।
ਤੇ ਬਾਬਾ ਜੀ, ਇਹਦੇ ਵਿੱਚ ਜਿਹੜਾ ਕੱਲ੍ਹ ਤੁਸੀਂ ਕਿਹਾ, ਕੱਲ੍ਹ ਵੀ ਇੱਕ ਹੋਏਗਾ ਕੁਸ਼ਤੀ ਮੁਕਾਬਲਾ, ਉਹਦੇ ਵਿੱਚ ਇੰਨੇ ਵਰਗ ਦੇ ਵਿੱਚ ਆਣਗੇ ਕਿ ਉਸ ਤੋਂ ਉੱਪਰ ਹੋਣਗੇ?
ਨਹੀਂ ਜੀ, ਉਹ ਕਿਲੋ ਵਾਟ ਦੇ ਵਿੱਚ ਨਹੀਂ ਆਉਣਗੇ, ਉਹ ਓਪਨ ਦੀਆਂ ਟੀਮਾਂ ਦੇ ਵਿੱਚ ਆਉਣਗੇ ਜੀ। ਦੋ ਖਿਡਾਰੀ ਜੋ ਕੁਸ਼ਤੀ ਮੁਕਾਬਲੇ ਹਨ, ਇੱਕ ਦਿੱਲੀ ਤੋਂ ਆ ਰਿਹਾ ਹੈ ਜੀ ਪਹਿਲਵਾਨ ਔਰ ਇੱਕ ਇੱਧਰ ਪੱਟੀ ਤੋਂ ਆ ਰਹੇ ਹਨ। ਉਹਨਾਂ ਦੇ ਮੁਕਾਬਲੇ ਓਪਨ ਦੇ ਵਿੱਚ ਹੀ ਕਰਾਏ ਜਾਣਗੇ।
ਹੁਣ ਦੇਖਿਆ ਜਾਏ ਬਾਬਾ ਜੀ ਕਿ ਜ਼ਿਆਦਾਤਰ ਇੱਦਾਂ ਦੇ ਹੀ ਉਪਰਾਲੇ ਕਰਨੇ ਚਾਹੀਦੇ, ਕੀ ਸੰਸਥਾਵਾਂ ਨੂੰ ਕੀ ਜ਼ਿਆਦਾ ਉਤੇਜਿਤ ਕਰਨਾ ਚਾਹੀਦਾ?
ਦੇਖੋ ਜੀ, ਜੋ ਸਾਡੇ ਪਿੰਡ ਦੇ ਸਰਦਾਰ ਹਰਜਿੰਦਰ ਸਿੰਘ ਰਾਜਾ ਸਰਪੰਚ ਸਾਹਿਬ ਉਪਰਾਲੇ ਕਰ ਰਹੇ ਨੇ, ਮੈਨੂੰ ਲੱਗਦਾ ਨਹੀਂ ਕੋਈ ਲਾਗੇ ਛਾਗੇ ਦੇ ਕੋਈ ਪਿੰਡ ਦੇ ਸਰਪੰਚ ਇਹੋ ਜਿਹਾ ਉਪਰਾਲਾ ਕਰ ਸਕਦੇ ਹੋਣਗੇ। ਜੋ ਇਹਨਾਂ ਨੇ ਪੰਜ ਛੇ ਪਿੰਡਾਂ ਨੇ ਰਲ ਕੇ ਵੀ ਉਪਰਾਲਾ ਬਹੁਤ ਕੀਤਾ ਨਸ਼ਿਆਂ ਦੇ ਖਿਲਾਫ। ਇੱਕ ਟੀਮ ਬਣਾਈ ਸੀ ਜੋ ਪਿੰਡਾਂ ਦੇ ਵਿੱਚ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਨਾਕੇ ਵੀ ਲਗਾਏ ਗਏ ਇਹਨਾਂ ਨੇ ਆਪਣੇ ਵੱਲੋਂ। ਪੰਚਾਇਤਾਂ ਨੇ ਰਲ ਮਿਲ ਕੇ ਇੱਕ ਬਹੁਤ ਵੱਡੀ ਟੀਮ ਬਣਾਈ ਸੀ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ ਹੈ ਜੀ।
ਇੱਦਾਂ ਦੇ ਉਪਰਾਲੇ ਬਾਬਾ ਜੀ ਹੋਰ ਵੀ ਕੀਤੇ ਜਾਣਗੇ?
ਹੋਰ ਜੇ ਇਸ ਤੋਂ ਇੱਦਾਂ ਦੇ ਉਪਰਾਲੇ ਸਾਰੇ ਮਿਲ ਜੁਲ ਕੇ ਇੱਕ ਦੂਏ ਦਾ ਸਾਥ ਦੇਣ ਕੀਤੇ ਜਾਣ ਤੇ ਜੋ ਨਸ਼ਿਆਂ ਤੋਂ ਬਹੁਤ ਦੂਰ ਆਪਾਂ ਰਹਿ ਸਕਦੇ ਹਾਂ।
ਠੀਕ ਹੈ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।